ਲੈ ਵੀ ਦੋਸਤੋ, ਅੱਜ ਅਸੀਂ ਤੁਹਾਨੂੰ ਕੋਈ ਖਾਸ ਜਾਣਕਾਰੀ ਦੇਵਾਂਗੇ। ਬਾਪੂ ਜੀ ਬੈਠੇ ਨੇ, ਗੱਲਬਾਤ ਕਰ ਦਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਪੂ ਜੀ?
ਸਭ ਵਧੀਆ ਜੀ, ਤੁਸੀਂ ਦੱਸੋ ਜੀ।
ਵਧੀਆ ਜੀ, ਵਧੀਆ ਜੀ। Aloevera ਲਾਤਾ ਬਾਪੂ ਜੀ?
ਹਾਂਜੀ, Aloevera ਲਾਤਾ ਜੀ।
ਠੀਕ ਹੈ ਜੀ। ਕਿਉਂ ਲਾਇਆ ਬਾਪੂ ਜੀ, ਕੀ ਗੱਲਬਾਤ ਹੈ ਜੀ?
ਜਿਹੜਾ Aloevera ਜੀ, ਇਹ ਸਾਰੇ ਜਿੰਨੇ ਵੀ ਬੀਜ ਨੇ, ਜਿੰਨੇ ਵੀ ਬੂਟੇ ਨੇ, ਜੜੀਆਂ ਬੂਟੀਆਂ ਨੇ, ਜੜੀਆਂ ਬੂਟੀਆਂ ਦਾ, ਜਿੰਨੀਆਂ ਜੜੀਆਂ ਬੂਟੀਆਂ ਨੇ ਆਪਣੇ ਹਿੰਦੁਸਤਾਨ ਦੇ ਵਿੱਚ, ਉਹਨਾਂ ਦਾ ਇੱਕ ਰਾਜਾ ਜੀ ਇਹ।
ਹਾਂਜੀ, ਹਾਂਜੀ, ਹੂੰ ਰਾਜਾ। ਠੀਕ ਠੀਕ ਹੈ।
ਹਾਂ, Aloevera ਇੱਕ ਰਾਜਾ।
ਫਾਇਦੇ ਕੀ ਕੀ ਨੇ ਇਹਦੇ?
ਇਹ ਜੇ ਇਹ ਬੰਦਾ ਜਾਣੀ ਕਿ ਹਫ਼ਤੇ 'ਚ ਇੱਕ ਵਾਰੀ ਵੀ ਖਾ ਲੇ
ਹੂੰ
ਤਾਂ ਮੇਰੀ ਹੰਡਰਡ ਪਰਸੈਂਟ ਗਾਰੰਟੀ ਆ ਵੀ ਬੰਦਾ ਛੇਤੀ ਕਿਤੇ ਬਿਮਾਰ ਨਹੀਂ ਹੁੰਦਾ, ਬਿਮਾਰੀ ਨੇੜੇ ਨਹੀਂ ਆਉਂਦੀ, ਕਿਉਂਕਿ ਕੜੱਤਣ ਬਹੁਤ ਹੁੰਦੀ ਹੈ ਇਹ 'ਚ।
ਅੱਛਾ ਜੀ, ਠੀਕ ਆ। ਹਾਂ
ਇਹ ਸਰੀਰ ਵਾਸਤੇ ਬਹੁਤ ਜਾਣੀ ਕਿ ਜਿਵੇਂ ਕਿ ਜਿੱਲ ਬਣਦੀ ਹੈ ਇਹਦੀ, ਦੇਖੋ ਕਿੰਨੀ ਕੋਮਲ ਹੁੰਦੀ ਆ।
ਹਾਂ।
ਜਿਵੇਂ ਜਦੋਂ ਇਹਨੂੰ ਆਪਾਂ ਖਾ ਲਿਆ, ਜਿਵੇਂ ਆਪਾਂ ਇੱਕ ਸਰੀਰ ਦੇ ਵਿੱਚ ਗਲੀਸ ਕਰ ਦਿੰਦੇ ਹਾਂ, ਆਪਾਂ ਗਲੀਸ ਨਹੀਂ ਕਰ ਦਿੰਦੇ ਬਹਿਰੀਆਂ ਨੂੰ, ਕਿਸੇ ਚੀਜ਼ ਨੂੰ, ਇਹ 'ਚ ਇੱਕ ਜਾਣੀ ਕਿ ਗਲੀਸ ਵਰਗਾ ਲਿਕੁਇਡ ਤੱਤ ਹੁੰਦਾ ਇਹ 'ਚ।
ਹੂੰ ਹੂੰ ਠੀਕ ਆ, ਠੀਕ ਆ। ਗਰੀਸ ਵਾਲੀ ਕੰਮ ਕਰਦਾ ਇਹ ਸਰੀਰ ਨੂੰ,
ਹਾਂ, ਗਰੀ ਇਹ ਸਰੀਰ ਨੂੰ ਸਾਰੇ ਨੂੰ ਗਰੀਸ ਗਰੀਸ ਹੀ ਕਰਦਾ ਇਹ, ਜਾਣੀ ਕਿ ਬਹੁਤ, ਜਾਣੀ ਕਿ ਇਹ ਇਹ ਸਭ ਤੋਂ ਮੇਨ ਸਾਰੇ ਜੜੀਆਂ ਬੂਟਿਆਂ ਚੋਂ ਇਹ ਜੜੀਆਂ ਬੂਟਿਆਂ ਦੇ ਇੱਕ ਰਾਜਾ।
ਗਰੀਸ ਕਰਦਾ। ਹਾਂ,
ਹੁਣ ਤਾਂ ਇਹਨੂੰ ਲੋਕ ਪਸੰਦ ਹੀ ਨਹੀਂ ਕਰਦੇ।
ਸਹੀ ਗੱਲ ਆ।
ਹੁਣ ਇਹਨੂੰ ਸਿਰਫ ਪੁਰਾਣੇ ਲੋਕ ਇਹਨੂੰ ਵਰਤਦੇ, ਖਾਂਦੇ, ਚ ਦਾਲ ਬਣਾਉਂਦੇ, ਚਾਰ ਬਣਾਉਂਦੇ ਤੇ ਕਈ ਚੀਜ਼ਾਂ ਨਾਲ ਇਹਨੂੰ ਖਾਂਦੇ।
ਹੂੰ ਸਹੀ ਗੱਲ ਆ ਜੀ, ਸਹੀ ਗੱਲ ਆ,
ਹੁਣ ਵਾਲੇ ਲੋਕ ਇਹਨੂੰ ਸਿਰਫ ਸੋਹ ਵਾਸਤੇ ਹੀ ਲਾਉਂਦੇ ਨੇ, ਸੋਹਣੇ ਵਾਸਤੇ ਲਾਉਂਦੇ ਨੇ।
ਸਹੀ ਗੱਲ। ਸੋਹਣੇ ਬਣਨ ਵਾਸਤੇ ਲਾ, ਸੋਹਣੇ ਵਾਸਤੇ।
ਹਰੇਕ ਬੰਦਾ ਲਾ ਲੈਂਦਾ, ਪਰ ਉਹਨਾਂ ਨੂੰ ਐ ਨਹੀਂ ਪਤਾ ਵੀ ਅਸੀਂ ਲਾ ਕਿਉਂ ਰਹੇ ਹਾਂ, ਇਹਨੇ ਕਰਨਾ ਕੀ ਘਰੇ ਲਾ ਕੇ।
ਹੂੰ ਸਹੀ ਗੱਲ ਹੈ ਜੀ, ਸਹੀ ਗੱਲ। ਗੁਣਾ ਤਾਂ ਨਹੀਂ ਪਤਾ ਇਹਦਾ।
ਹਾਂ, ਗੁਣਾਂ ਦਾ ਨਹੀਂ ਇਹਦੇ ਪਤਾ।
ਹੂੰ
ਜਦੋਂ ਘਰੇ ਲਾਉਂਗੇ ਇਹਦੇ ਵਿੱਚ ਜਾਣੀ ਕਿ ਤੁਹਾਨੂੰ ਪ੍ਰੋਟੀਨ, ਐਨਰਜੀ, ਜਾਣੀ ਕਿ ਬਹੁਤ ਚੀਜ਼ਾਂ ਤੁਹਾਨੂੰ ਇਹਦੇ ਬੂਟੇ ਜਿਵੇਂ ਨਿੰਮ ਤੋਂ ਮਿਲਦੀਆਂ ਨੇ, ਉਹ ਤੁਹਾਨੂੰ ਇਹ ਤੋਂ ਨਿੰਮ ਇਹ ਇਹ ਤੋਂ ਮਿਲਣਗੀਆਂ।
ਹੂੰ ਹੂੰ ਸਹੀ ਗੱਲ ਹੈ।
ਆਕਸੀਜਨ ਨੂੰ ਸਭ ਤੋਂ ਜ਼ਿਆਦਾ ਆਕਸੀਜਨ ਖਿੱਚਦਾ ਇਹ, ਆਪਾਂ ਨੂੰ ਆਕਸੀਜਨ ਜ਼ਿਆਦਾ ਦਿੰਦਾ।
ਅੱਛਾ।
ਇਸ ਕਰਕੇ ਇਹਦਾ ਹਰ ਇੱਕ ਬੰਦੇ ਨੂੰ ਮੈਂ ਵੀਰ ਨੂੰ ਬੇਨਤੀ ਕਰਦਾ, ਜਿਹਦੇ ਜਗ੍ਹਾ ਨਹੀਂ ਗਮਲਿਆਂ 'ਚ ਲਾ ਲਓ, ਕੋਠੇ ਤੇ ਲਾ ਲਓ, ਘਰੇ ਲਾ ਲਓ, ਨਾਲੇ ਤਾਂ ਸ਼ੋਅ ਬਣੀ ਰਹੂ ਤੁਹਾਡੀ, ਨਾਲੇ ਤੁਹਾਨੂੰ ਆਕਸੀਜਨ ਦੇਣ ਦੀ ਇੱਕ ਬਹੁਤ ਵੱਡੀ ਇਹ ਵਧੀਆ ਸੋਰਸ ਆ।
ਹੂੰ ਹੂੰ ਸਹੀ ਗੱਲ ਹੈਗੀ, ਸਹੀ ਗੱਲ ਹੈਗੀ।
ਜੇ ਕਿਸੇ ਦਰਖਤ ਨਹੀਂ ਹੈਗੇ ਤਾਂ Aloevera gel ਲਾ ਲਓ।
ਹੂੰ
ਇਹ ਜਿਵੇਂ ਕਿ ਪੰਜਾਬੀ ਦੇ ਵਿੱਚ ਇਹਨੂੰ ਕਮਾਰ ਕਿਹਾ ਜਾਂਦਾ।
ਹੂੰ ਕਮਾਰ। ਠੀਕ ਆ।
ਤੁਸੀਂ ਇਹ ਲਾ ਲਓ, ਜੇ ਜਾਂ ਇੱਕ ਇੱਕ ਦੋ ਬੂਟੇ ਲਾ ਲਿਓ, ਜੇ ਐਂ ਸਮਝੋ ਵੀ ਪੰਜ ਸੱਤ ਅਸੀਂ ਦਰਖਤ ਲਾ ਲਏ, ਪੰਜ ਚਾਰ ਦਰਖਤਾਂ ਦੀ ਆਕਸੀਜਨ ਜਿੰਨਾ ਹੀ ਕੰਮ ਕਰਦਾ ਹੈ।
ਦਰਖਤ ਲਾ ਲਏ, ਇੱਕ ਪੌਦਾ
ਹਾਂ, ਇਸੇ ਕਰਕੇ ਬਾਕੀ ਦਵਾਈਆਂ 'ਚ ਪੈਂਦਾ।
ਦਵਾਈਆਂ ਤੇ ਕੰਮ ਕਰਦਾ ਨਾ।
ਜਿਹੜੇ ਵੈਦ ਨੇ, ਪੁਰਾਣੇ ਵੈਦ ਨੇ ਜਾਂ ਨਵੇਂ ਵੈਦ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਇਹਦੇ ਬਾਰੇ ਵੀ ਇਹ ਦਵਾਈਆਂ 'ਚ ਕੀ ਕੰਮ ਕਰਦਾ, ਕਿੰਨਾ ਇਹ ਬੰਦੇ ਦੇ ਲਾਭ ਤੇ ਗੁਣਾਕਾਰ ਆ।
ਹੂੰ ਹੂੰ ਸਹੀ ਗੱਲ ਹੈ,
ਗੱਲ ਕਰ ਹੁਣ ਸੋਸੇਬਾਜ਼ੀ ਹੋ ਗਈ ਦੁਨੀਆ, ਨਾ ਤਾਂ ਕਿਸੇ ਨੂੰ ਬਣਾਉਣਾ ਹੀ ਆਉਂਦਾ ਜੀ ਇਹ, ਨਾ ਤਾਂ ਇਹਦੀ ਸਬਜ਼ੀ ਬਣਾਉਣੀ ਆਉਂਦੀ ਆ।
ਸਹੀ ਗੱਲ, ਸਹੀ ਗੱਲ ਹੈ ਜੀ। ਹੂੰ
ਅਚਾਰ ਤਾਂ ਬਣਾਉਣਾ ਕਿੱਥੋਂ ਆਊਗਾ?
ਸਹੀ ਗੱਲ ਹੈ ਬਈ, ਸਹੀ ਗੱਲ ਹੈ।
ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਅਚਾਰ ਪੈਂਦਾ ਜੀ, ਅਚਾਰ ਵੀ ਪੈਂਦਾ ਜੀ, ਅਚਾਰ ਵੀ ਪੈਂਦਾ, ਇਹਦਾ ਮੁਰੱਬਾ ਵੀ ਪੈਂਦਾ ਜੀ।
ਅਚਾਰ ਪੈਂਦਾ ਤਾ ਬਾਪੂ ਦਾ? ਅਚਾਰ ਵੀ ਪੈਂਦਾ ਤਾ। ਲੈ ਵੀ ਸਬਜ਼ੀ ਵੀ, ਅਚਾਰ ਵੀ ਤੇ ਸਰੀਰ ਦੇ ਉੱਪਰ ਲਾਉਣ ਵਾਸਤੇ ਮੁਰੱਬਾ ਵੀ ਪੈਂਦਾ।
ਜੇ ਕਿਸੇ ਨੇ ਮਿੱਠਾ ਮੁਰੱਬਾ, ਜਿਵੇਂ ਔਲੇ ਦਾ ਮੁਰੱਬਾ, ਸਿਓ ਦਾ ਮੁਰੱਬਾ, ਜਿਵੇਂ ਆ ਮੁਰੱਬੇ ਪੈਂਦੇ ਨੇ, ਇਹਦਾ ਮੁਰੱਬਾ ਵੀ ਪੈ ਜਾਂਦਾ, ਇਹਦਾ ਅਚਾਰ ਵੀ ਪੈ ਜਾਂਦਾ, ਇਹਦੀ ਸਬਜ਼ੀ ਵੀ ਬਣ ਜਾਂਦੀ ਹੈ।
ਹੂੰ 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 ਸਹੀ ਗੱਲ ਹੈਗੀ। ਲੈ ਵੀ ਮਿੱਤਰੋ ਦੇਖ ਸਕਦੇ ਹੋ।
ਇਸ ਕਰਕੇ ਮੇਰੇ ਵੀਰਾਂ ਨੂੰ ਬੇਨਤੀ ਹੈ ਸਭ ਨੂੰ ਵੀ ਜੇ ਤੁਸੀਂ ਦਰਖਤ ਲਾਉਣ ਦੀ ਜਗ੍ਹਾ ਨਹੀਂ ਤੁਹਾਡੇ ਘਰੇ, ਤਾਂ ਤੁਸੀਂ ਵੀਰ ਬਣ ਕੇ ਐਲੋਵੇਰਾ ਦੇ ਇੱਕ ਬੂਟਾ, ਦੋ ਬੂਟੇ ਗਮਲਿਆਂ 'ਚ ਲਾ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ ਬਾਪੂ ਜੀ। ਹੂੰ ਹੂੰ Aloevera ਲਾ ਲਓ। ਹੂੰ ਸਹੀ ਗੱਲ ਆ।
ਜੇ ਤੁਹਾਡੇ ਘਰੇ ਵੀ ਘਰ, ਇਹ ਜਗ੍ਹਾ ਬਹੁਤ ਹੀ ਨਹੀਂ ਘੇਰਦਾ ਜੀ।
ਜਗ੍ਹਾ ਵੀ ਨਹੀਂ ਘੇਰਦੇ ਤਾਂ ਮੈਨੂੰ ਲੱਗਦਾ ਜਗ੍ਹਾ ਵੀ ਨਹੀਂ ਘੇਰਦਾ ਕੋਈ, ਫੁੱਟ ਬਾਏ ਫੁੱਟ ਚ ਮਤਲਬ ਆਰਾਮ ਨਾਲ ਹੋ ਜਾਊਗਾ।
ਹਾਂ, ਇਹਨੂੰ ਕੋਠੇ ਤੇ ਵੀ ਲਾ ਸਕਦੇ ਹੋ ਤੁਸੀਂ ਜੀ।
ਕੋਠੇ 'ਚ ਵੀ ਲਾ ਸਕਦੇ ਆ।
ਅਗਰ ਇਹ ਤੇ ਇਹ ਤੋਂ ਆਪਾਂ ਨੇ ਸਿਰਫ ਆਕਸੀਜਨ ਹੀ ਲੈਣੀ ਆ, ਦਰਖਤ ਦਾ ਕੰਮ ਕਰਨਾ ਜੀ ਇਹਨੇ।
ਚੀਜ਼ ਨਹੀਂ ਲੈਣੀ ਆ। ਸਹੀ ਗੱਲ।
ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰ,
ਹੂੰ
ਥੋੜੇ ਥਾਂ ਘੇਰਦਾ ਇਹ, ਜ਼ਿਆਦਾ ਨਹੀਂ ਘੇਰਦਾ, ਨਾਲੇ ਤਾਂ ਸੋਹਣਾ ਲੱਗਦਾ, ਨਾਲੇ ਤੁਸੀਂ ਇਹਨੂੰ ਦਾਲ ਸਬਜ਼ੀ ਬਣਾ ਸਕਦੇ ਹੋ।
ਹੂੰ
ਜਿਵੇਂ ਕਿ ਅਸੀਂ ਹੁਣ ਆਹ ਐਲੋਵੇਰਾ ਜੀ, ਇਹ ਐਲੋਵੇਰਾ ਦੇ ਇਹਨੂੰ ਪ੍ਰੋਸੈਸ ਕਰਕੇ ਅਸੀਂ ਐਲੋਵੇਰਾ ਦੀ ਇੱਕ ਸਾਬਣ ਬਣਾਵਾਂਗੇ।
ਸਹੀ ਗੱਲ ਹੈ। ਹੂੰ ਸਾਬਣ ਬਣਾਉਂਗੇ ਦੀ।
ਹਾਂ, ਜਿਹੜੀ ਵਾਲਾਂ ਤੇ ਕੰਮ ਕਰੂ ਤੇ ਫੁੱਲ ਬਾਡੀ ਤੇ ਕੰਮ ਕਰੂ।
ਹੂੰ ਹੂੰ
ਜਾਣੀ ਕਿ ਇੱਕ ਤਰ੍ਹਾਂ ਦਾ ਐ, ਜਦੋਂ ਇਹ ਸਾਬਣ ਲਾ ਲਈ ਐਲੋਵੇਰਾ ਦੀ ਤੁਸੀਂ, ਤੁਹਾਡੀ ਸਕਿਨ ਨਹੀਂ ਗਲੋ ਕਰ ਦੂ, ਕਮਾਲ ਹੀ ਕਰ ਦੂ।
ਹੂੰ ਹੂੰ ਕਮਾਲ ਹੀ ਕਰ ਦੋ।
ਹਾਂ, ਬਾਕੀ ਸਰਚ ਕਰਨੀ ਪੈਂਦੀ, ਜੂੰ ਨਹੀਂ ਪੈਂਦੀ, ਵਾਲ ਨਹੀਂ ਝੜਦੇ ਇਹਦੇ ਨਾਲ।
ਹੂੰ ਹੂੰ ਅੱਛਾ,
ਜਾਣੀ ਕਿ ਐ ਨਾ ਐਲੋਵੇਰਾ ਨਾ ਸਮਝੋ, ਕੁਮਾਰ ਨਾ ਸਮਝੋ, ਇੱਕ ਦਵਾਈ ਆ, ਇੱਕ ਡਾਕਟਰ ਦਵਾਈ ਆ।
ਡਾਕਟਰ ਹੈ ਡਾਕਟਰ। ਹਾਂ।
ਕੋਈ ਵੱਡੇ ਵੱਡੇ ਡਾਕਟਰ ਇਹਨੂੰ ਤਰਜੀਹ ਕਿਉਂ ਨਹੀਂ ਦਿੰਦੇ?
ਹੂੰ
ਕਿਉਂਕਿ ਇੱਕ ਦਵਾਈ ਆ, ਜੇ ਇਹ ਦਵਾਈ ਲੈ ਲਈ ਤੂੰ ਡਾਕਟਰਾਂ ਕੋਲ ਕਿਵੇਂ ਜਾਵਾਂਗੇ ਆਪਾਂ?
ਹੋਰ ਦਵਾਈਆਂ ਦੀ ਲੋੜ ਨਹੀਂ ਪੈਂਦੀ ਹੈਗੀ ਫਿਰ।
ਹਾਂ, ਇਸ ਕਰਕੇ ਬਾਈ ਬੇਨਤੀ ਆ ਮੈਂ ਸਾਡੇ ਦੇਸੀ ਭੈਣਾਂ ਨੂੰ, ਅੰਗਰੇਜ਼ੀ ਭੈਣ ਵੀਰਾਂ ਨੂੰ ਵੀ ਭਾਈ ਤੁਸੀਂ ਸੋਸੇਬਾਜ਼ੀ ਛੱਡ ਕੇ ਇੱਕ ਇੱਕ ਬੂਟਾ, ਦੋ ਦੋ ਬੂਟੇ, ਜਿੰਨੀ ਕੁ ਔਕਾਤ ਆ ਤੁਹਾਡੀ ਉਹਨਾਂ ਕੁ, ਕੋਈ ਮਹਿੰਗਾ ਨਹੀਂ।
ਹੂੰ ਹੂੰ ਹਾਂ,
ਜੇ ਸਰਕਾਰੀ ਨਰਸਰੀ ਚੋਂ ਲਾਓਗੇ ਸਾਰਾ ਵੀਹ ਰੁਪਏ ਦਾ ਬੂਟਾ ਮਿਲ ਜੂ ਤੁਹਾਨੂੰ ਇਹ ਵੀਹ ਰੁਪਏ ਦਾ।
ਵੀਹ ਰੁਪਏ ਦਾ ਬੂਟਾ। ਹੂੰ
ਜੇ ਤੁਸੀਂ ਪ੍ਰਾਈਵੇਟ ਤੋਂ ਲਓਗੇ ਤਾਂ ਤੁਹਾਨੂੰ ਸੌ ਰੁਪਏ ਦਾ ਬੂਟਾ ਮਿਲੂ।
ਹੂੰ ਲੈ ਵੀ ਮਿੱਤਰੋ, ਸਾਰੇ ਮੇਰੇ ਵੀਰ ਨਾ ਜਿਨ੍ਹਾਂ ਕੋਲੇ ਜਗ੍ਹਾ ਹੈਗੀ ਹੈਗੀ ਘਰ ਦੇ ਵਿੱਚ ਇੱਕ ਇੱਕ ਦੋ ਦੋ ਕਮਾਰ ਜ਼ਰੂਰ ਲਾਓ, ਫਾਇਦਾ ਇਹਦਾ ਬਾਈ ਜੀ ਬਹੁਤ ਜ਼ਿਆਦਾ ਹੈਗਾ।
ਹਾਂ, ਇਹਨੂੰ ਥੋੜਾ ਪਾਣੀ ਪਾ ਦੇ ਰਾਜ, ਰਾਜ ਇਹਨੂੰ ਪਾਣੀ ਧਰ ਦੇ ਇੱਥੇ ਪਾ ਦੇ।
ਠੀਕ ਹੈ ਜੀ, ਬਾਕੀ ਜਾਣਕਾਰੀ ਬਾਈ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।